ਕੀ ਨਾਂ ਜੀ?
ਹਾਂਜੀ, ਮਨਮੀਤ ਸਿੰਘ ਹੈ ਜੀ।
ਅੱਜ ਉਹ ਛਬੀਲ ਲਗਾਈ ਹੈ ਸਮਰਾਲੇ ਜੀ, ਇਹਦੇ ਬਾਰੇ ਦੱਸੋ ਕੁਛ।
ਜੀ, ਆਹੀ ਆਪਣਾ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਅਸੀਂ ਸੇਵਾ ਕੀਤੀ ਹੈ, ਛਬੀਲ ਦੀ ਸੇਵਾ ਲਾਈ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ, ਗੁਰੂ ਅਰਜਨ ਦੇਵ ਜੀ ਨੇ ਆਪਣੇ ਤਪਦੀ ਗਰਮੀ ਵਿੱਚ ਜਿਵੇਂ ਆਪਣੀ ਸ਼ਹਾਦਤ ਦਿੱਤੀ ਸੀਗੀ ਤੇ ਸਾਨੂੰ ਵੀ ਇਹ ਸੀਗਾ ਵੀ ਅਸੀਂ ਲੋਕਾਂ ਦੀ ਸੇਵਾ ਲਈ ਇੱਕ ਦਿਹਾੜਾ ਹੈਗਾ ਜਿਹੜੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਨਿਕਲਿਆ ਹੈਗਾ, ਤੇ ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਇੱਕ ਦਿਨ ਲਗਾਈਏ ਲੋਕਾਂ ਦੀ ਸੇਵਾ ਲਈ, ਤੇ ਉਸ ਕਰਕੇ ਅਸੀਂ ਛਬੀਲ ਦੀ ਸੇਵਾ।
ਜੀ, ਕੀ ਨਾਂ ਸਰ?
ਮੇਜਰ ਸਿੰਘ।
ਆ ਛਬੀਲ ਲਾਈ ਹੈ ਤੁਸੀਂ ਜੀ, ਇਹਦੇ ਬਾਰੇ ਦੱਸੋ।
ਗਰਮੀ ਨੂੰ ਮੁੱਖ ਰੱਖਦੇ ਹੋਏ, ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਇਹਨੂੰ ਮੁੱਖ ਰੱਖਦੇ ਹੋਏ ਪਟਵਾਰ ਯੂਨੀਅਨ ਨੇ ਸਮਰਾਲਾ ਨੇ ਇਹ ਉੱਦਮ ਚੁੱਕਿਆ, ਇਸ ਕਰਕੇ ਛਬੀਲ ਲਗਾਈ।
ਹਾਂਜੀ, ਅੱਜ ਛਬੀਲ ਲਗਾਈ ਹੈ ਸਮਰਾਲੇ ਵਿਖੇ ਜੀ।
ਹਾਂਜੀ, ਸਾਡੇ ਦੀ ਰੈਵਨਿਊ ਪਟਵਾਰੀ ਯੂਨੀਅਨ ਸਮਰਾਲਾ, ਤਹਿਸੀਲ ਸਮਰਾਲਾ ਵੱਲੋਂ, ਠੀਕ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਅਤੇ ਆਮ ਲੋਕਾਂ ਦੀ ਗਰਮੀ ਨੂੰ ਦੇਖਦੇ ਆਮ ਲੋਕਾਂ ਦੀ ਸੇਵਾ ਲਈ ਅਸੀਂ ਇਹ ਪਟਵਾਰੀ ਯੂਨੀਅਨ ਵੱਲੋਂ ਛਬੀਲ ਦੀ ਸੇਵਾ ਕਰ ਰਹੇ ਹਾਂ। ਜਿਵੇਂ ਕਿ ਗੁਰੂ ਅਰਜਨ ਦੇਵ ਜੀ ਨੇ ਇੰਨੀ ਤਪਦੀ ਗਰਮੀ 'ਚ ਆਪਣੀ ਸ਼ਹੀਦੀ ਦਿੱਤੀ ਸੀ, ਠੀਕ ਹੈ, ਲੋਕਾਂ ਲਈ ਆਪਣੇ, ਠੀਕ ਹੈ, ਆਪਣੇ ਧਰਮ ਲਈ, ਅਸੀਂ ਵੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਇਹ ਅਸੀਂ ਛਬੀਲ ਦਾ ਪ੍ਰੋਗਰਾਮ ਕੀਤਾ ਹੈ, ਜਿਸ ਨਾਲ ਇੱਕ ਤਾਂ ਸਾਡੀ ਪਟਵਾਰੀ ਯੂਨੀਅਨ ਵੱਲੋਂ ਸ਼ਹੀਦੀ ਨੂੰ ਯਾਦਗਾਰੀ ਦਿੱਤੀ ਜਾਵੇਗੀ ਅਤੇ ਆਮ ਲੋਕਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ।